ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਮੈਂ ਵੀਡੀਓ ਦੇ ਸ਼ੁਰੂ 'ਚ ਹੀ ਕਹਿ ਦਵਾਂ ਵੀ ਆਪਾਂ ਤਮਾਕੂ, ਬੀੜੀ, ਸਿਗਰਟ ਨੂੰ ਕੋਈ ਵਧਾਵਾ ਨਹੀਂ ਦਿੰਦੇ ਹੈਗੇ, ਪਰ ਪਤਾ ਨਹੀਂ ਕਿਉਂ ਵੀ ਸਾਡੇ ਦੇਸ਼ ਇੰਡੀਆ ਦੇ ਵਿੱਚ ਸਭ ਤੋਂ ਪਹਿਲਾਂ ਨਾ ਕੋਈ ਵੀ ਕੋਈ ਕਾਨੂੰਨ ਆਉਂਦਾ ਆ, ਕੋਈ ਵੀ ਕੋਈ ਧਾਰਾ ਲੱਗਦੀ ਆ ਨਾ, ਉਹ ਟਰੱਕਾਂ ਵਾਲਿਆਂ ਤੇ ਬੜੀ ਛੇਤੀ ਥੋਪੀ ਜਾਂਦੀ, ਬਹੁਤ ਜਲਦੀ ਥੋਪੀ ਜਾਂਦੀ ਆ। ਜਿਵੇਂ ਕਿ ਤੁਹਾਨੂੰ ਪਤਾ ਕਿ ਤਾਮਿਲਨਾਡੂ ਦੇ ਵਿੱਚ ਜਿਹੜਾ ਤਮਾਕੂ ਬੈਨ ਕਰ ਦਿੱਤਾ ਗਿਆ, ਤੁਹਾਡੇ ਸਾਰਿਆਂ ਦੀ ਨੌਲੇਜ 'ਚ ਆ ਗਿਆ ਹੋਊਗਾ। ਚਲੋ, ਬਹੁਤ ਬਹੁਤ ਵਧੀਆ ਸ਼ਲਾਘਾਯੋਗ ਕੰਮ ਆ, ਬਹੁਤ ਜ਼ਿਆਦਾ ਮੈਂ ਕਹਿੰਦਾ ਵੀ ਤਕੜਾ ਕੰਮ ਆ ਵੀ ਇਹ ਹੋਣਾ ਚਾਹੀਦਾ। ਜਿਹਨੇ ਵੀ ਕੀਤਾ ਉਹਦੇ ਲਈ ਬਹੁਤ ਬਹੁਤ ਉਹਦਾ ਧੰਨਵਾਦ, ਬਹੁਤ ਬਹੁਤ ਮਿਹਰਬਾਨੀ। ਪਰ ਬਾਈ ਜੀ, ਮੈਂ ਤੁਹਾਨੂੰ ਦੱਸਾਂ ਕਿ ਹੁਣ ਰੌਲਾ ਕੀ ਆ। ਤਾਮਿਲਨਾਡੂ 'ਚ ਟਰੱਕ 'ਚ ਗੁਟਕਾ ਜਿਹੜਾ ਫੜਿਆ ਗਿਆ, ਉਹ ਗੁਟਕਾ ਖਾਂਦੇ ਆ ਹਨਾ, ਜਿੱਦਾਂ ਵੀ ਜੋ ਵੀ, ਉਹਦੇ ਬਾਰੇ ਮੈਂ ਕੁਝ ਨਹੀਂ ਕਹਿਣਾ ਚਾਹੁੰਦਾ ਵੀ ਉਹ ਖਾਂਦੇ ਚੰਗੀ ਗੱਲ ਮਾੜੀ ਗੱਲ ਆ। ਦੇਖੋ, ਸਾਡੇ ਲਈ ਤਾਂ ਮਾੜੀ ਆ ਹਨਾ, ਉਹਨਾਂ ਦਾ ਨਹੀਂ ਸਾਨੂੰ ਪਤਾ। ਪਰ ਗੱਲ ਇਹ ਆ ਵੀ ਉਹਦਾ ਉਹਨੂੰ ਪੱਚੀ ਹਜ਼ਾਰ ਰੁਪਈਆ ਜੁਰਮਾਨਾ ਕੀਤਾ ਗਿਆ। ਕਾਨੂੰਨ ਆਇਆ, ਬਹੁਤ ਵਧੀਆ ਗੱਲ ਆ, ਕਾਨੂੰਨ ਆਉਣਾ ਵੀ ਚਾਹੀਦਾ, ਇਹ ਚੀਜ਼ਾਂ ਬੈਨ ਹੋਣੀਆਂ ਵੀ ਚਾਹੀਦੀਆਂ ਕਿਉਂਕਿ ਇਹ ਬਹੁਤ ਮਾੜੀਆਂ ਹੈ ਨਾ ਜੀ। ਪਰ ਮਸਲਾ ਇਹ ਆ ਵੀ ਭਾਈ ਕਿ ਟਰੱਕ ਵਾਲੇ ਕੋਈ ਇਹ ਸੀਗਾ, ਤੁਸੀਂ ਪਹਿਲਾਂ ਇੱਕ ਵਾਰਨਿੰਗ ਦਿੰਦੇ, ਤੁਸੀਂ ਕਾਰ ਵਾਲੇ ਨੂੰ ਫੜਦੇ ਤਾਂ ਕਾਰ ਵਾਲੇ ਨੂੰ ਕਿਉਂ ਨਹੀਂ ਫੜਦੇ? ਕਿਉਂਕਿ ਜਿਹਦੇ ਕੋਲ ਕਾਰ ਆ ਉਹ ਮਾੜਾ ਮੋਟਾ ਪੈਸਾ ਰੱਖਦਾ, ਪਹੁੰਚ ਰੱਖਦਾ। ਟਰੱਕ ਵਾਲਾ ਦੂਜੇ ਪਾਸੇ ਘੁੰਮਦਾ, ਉਹਦੀ ਵਿਚਾਰੇ ਦੀ ਕਾਹਦੀ ਪਹੁੰਚ ਹੈ ਨਾ? ਕਿਉਂਕਿ ਹੁਣ ਅਸੀਂ ਪੰਜਾਬ ਦੇ ਆ, ਅਸੀਂ ਕਿਤੇ ਹੋਰ ਸਟੇਟ 'ਚ ਹੋਈਏ, ਕਾਹਦਾ ਜ਼ੋਰ ਆ, ਹਨਾ? ਤੇ ਇਹ ਚੀਜ਼ਾਂ ਜਿਹੜੀਆਂ ਪਤਾ ਨਹੀਂ ਸਾਡੇ ਦੇਸ਼ 'ਚ ਕਿਉਂ ਹੁੰਦੀਆਂ। ਜੇ ਕੋਈ ਐਕਸੀਡੈਂਟਲ ਕੇਸ ਆ, ਉਹਦੇ ਵਿੱਚ ਵੀ ਟਰੱਕ ਵਾਲੇ ਨੂੰ ਸਜ਼ਾ ਹੁੰਦੀ ਆ, ਹਨਾ? ਕੋਈ ਸੋਚ ਹੀ ਨਹੀਂ ਰਿਹਾ, ਕਿਸੇ ਦੇ ਸਮਝ 'ਚ ਗੱਲ ਹੀ ਨਹੀਂ ਹੈਗੀ ਕਿ ਯਾਰ ਇਹ ਚੱਲ ਕੀ ਰਿਹਾ, ਹਨਾ? ਤੇ ਇਹ ਚੀਜ਼ਾਂ ਕਿੱਦਾਂ ਕਲੀਅਰ ਹੋਣਗੀਆਂ, ਕਿੱਦਾਂ ਇਹ ਸਭ ਕੁਝ ਸਹੀ ਹੋਊਗਾ, ਆਪਾਂ ਨੂੰ ਇਹ ਸਿਸਟਮ ਕਿੱਦਾਂ ਇਹ ਵਧੀਆ ਬਣੇਗਾ ਕਿ ਹਾਂ ਯਾਰ ਵੀ ਜਿਹੜਾ ਟਰੱਕਾਂ ਵਾਲਿਆਂ ਦੀ ਜ਼ਿੰਦਗੀ ਉਹ ਵਧੀਆ ਹੋਵੇ, ਟਰੱਕਾਂ ਦੇ ਵਿੱਚ ਦਿੱਕਤ ਨਾ ਆਵੇ, ਹਨਾ? ਹੁਣ ਦੇਖੋ ਵੀਰ ਜਿਨ੍ਹਾਂ ਨੂੰ ਪੱਚੀ ਹਜ਼ਾਰ ਦਾ ਜੁਰਮਾਨਾ ਹੋ ਗਿਆ, ਬਾਈ ਜੀ ਇੱਥੇ ਤਾਂ ਕਹਿ ਲਓ ਵੀ ਇੱਕ ਕੋਈ ਟਾਇਰ ਵੀ, ਪੁਰਾਣਾ ਟਾਇਰ ਵੀ ਪਾੜ ਜਵੇ ਨਾ ਚਾਰ ਪੰਜ ਹਜ਼ਾਰ ਦਾ, ਉਹ ਨਹੀਂ ਜਰ ਹੁੰਦਾ। ਹੁਣ ਆਹ ਬੰਦੇ ਜਿਹੜੇ ਜਿਨ੍ਹਾਂ ਤੇ ਗੁਟਕੇ ਦਾ ਜੁਰਮਾਨਾ ਕੀਤਾ ਆ, ਇਹ ਕੀ ਮਤਲਬ ਹੋਇਆ? ਸਾਡੀ ਤਾਂ ਸਮਝ ਨਹੀਂ ਆਉਂਦਾ। ਤੁਸੀਂ ਦੁਕਾਨਾਂ ਤੇ ਜਾ ਕੇ, ਉਹਨਾਂ ਨੇ ਕਿਸੇ ਆਖਰਕਾਰ ਦੁਕਾਨ ਤੋਂ ਲਿਆ ਨਾ, ਦੁਕਾਨ ਤੇ ਜਾ ਕੇ ਦੁਕਾਨ ਵਾਲੇ ਦਾ ਚਲਾਨ ਕਰੋ, ਦੁਕਾਨ ਵਾਲਾ ਮੁੜ ਕੇ ਵੇਚੇ ਨਾ। ਇਹ ਤਾਂ ਹੈ ਨਹੀਂਗਾ ਵੀ ਉਹ ਫੈਕਟਰੀ 'ਚ ਲੈਣ ਚਲ ਗਏ ਆ। ਤੁਸੀਂ ਫੈਕਟਰੀ ਨੂੰ ਬੈਨ ਕਰੋ। ਤੇ ਇੱਕ ਮੁੱਦਾ ਹੋਰ ਬੜਾ ਤਕੜਾ ਬਾਈ ਜੀ, ਸਾਡੇ ਇਦਾਂ ਕਾਹਤੋਂ ਆ ਵੀ ਇੱਕ ਸਟੇਟ ਦੇ ਵਿੱਚ ਆਹ ਚੀਜ਼ ਅਲਾਉਡ ਆ, ਦੂਜੀ 'ਚ ਹੈ ਨਹੀਂਗੀ, ਤੀਜੀ 'ਚ ਹੈਗੀ ਆ, ਚੌਥੀ 'ਚ ਹੈ ਨਹੀਂਗੀ? ਯਾਰ ਕੀ ਕੀ ਸਿਸਟਮ ਕੀ ਹੈਗਾ ਇਹ? ਸਾਡੀ ਤਾਂ ਸਮਝ ਤੋਂ ਹੀ ਬਾਹਰ ਹੋਇਆ ਪਿਆ ਸਿਸਟਮ। ਤੁਸੀਂ ਇੰਡੀਆ ਲੈਵਲ ਤੇ ਸਿਸਟਮ ਕਰੋ ਨਾ ਜਿਹੜਾ ਵੀ ਕਰਨਾ, ਤਾਂ ਜੋ ਹਰੇਕ ਬੰਦੇ ਨੂੰ ਪਤਾ ਹੋਵੇ। ਹੁਣ ਪੰਜਾਬ 'ਚ ਆ, ਪੰਜਾਬ 'ਚ ਸ਼ਰਾਬ ਖੁੱਲੀ ਚੱਲਦੀ ਆ, ਗੁਜਰਾਤ 'ਚ ਚੱਲ ਜਾਈਏ, ਉੱਥੇ ਸ਼ਰਾਬ ਫੜੀ ਜਾਏ ਤਾਂ ਸਜ਼ਾ ਆ, ਹੈ ਨਾ ਜੀ? ਤੇ ਕਿਉਂਕਿ ਹੁਣ ਦੇਖੋ, ਜਿਹੜਾ ਪੀਂਦਾ ਉਹਨੇ ਕਿਤੇ ਨਾ ਕਿਤੇ ਲੈ ਲੈਣੀ। ਤੁਸੀਂ ਇੱਕ ਕਰ ਦਿਓ, ਜਿਹੜੀ ਚੀਜ਼ ਬੰਦ ਕਰਨੀ ਕਰ ਦਿਓ। ਨਸ਼ਾ ਤਾਂ ਬੰਦ ਹੋਣਾ ਹੀ ਚਾਹੀਦਾ ਨਾ, ਨਸ਼ਾ ਬੰਦ ਕਰ ਦਿਓ, ਸਾਨੂੰ ਕੋਈ ਦਿੱਕਤ ਨਹੀਂ, ਉਹ ਬਹੁਤ ਵਧੀਆ ਹੋਊਗਾ ਜੇਕਰ ਨਸ਼ਾ ਬੰਦ ਹੋਊਗਾ, ਹਨਾ ਜੀ? ਬਹੁਤ ਵਧੀਆ, ਸਾਡਾ ਜਿਹੜਾ ਦੇਸ਼ ਵਧੀਆ ਚੱਲੇਗਾ, ਸਾਡਾ ਪੰਜਾਬ ਸੋਨੇ ਦੀ ਚਿੜੀ ਵਧੀਆ ਚੱਲੇਗੀ। ਪਰ ਮਤਲਬ ਵੀ ਯਾਰ ਕੋਈ ਵੀ ਚੀਜ਼ ਆ, ਤੁਸੀਂ ਟਰੱਕ ਵਾਲੇ ਨੂੰ ਗਲੋਂ ਫੜ ਲੈਂਦੇ, ਚੱਲ ਬਈ ਤੂੰ ਦੇ ਜੁਰਮਾਨਾ।
ਤੂੰ ਦੇ ਜੁਰਮਾਨਾ। ਹੁਣ ਤੁਹਾਨੂੰ ਮੈਂ ਅਗਲਾ ਮੁੱਦਾ ਦੱਸਦਾ ਹੈਗਾ। ਹੁਣ ਉਹ ਬੰਦਿਆਂ ਨੂੰ ਜੁਰਮਾਨਾ ਕਰਤਾ, ਕੀ ਉਹ ਦੁਕਾਨਾਂ ਤੇ ਵਿਕ ਨਹੀਂ ਰਿਹਾ ਸਮਾਨ? ਦੁਕਾਨਾਂ ਤੇ ਵਿਕ ਰਿਹਾ, ਪਹਿਲਾਂ ਵਾਂਗੂ ਹੀ ਵਿਕ ਰਿਹਾ ਉਹ ਸਮਾਨ, ਦੁਕਾਨਾਂ ਤੇ ਟੋਟਲੀ ਵਿਕ ਰਿਹਾ। ਪਰ ਕੀ ਆ, ਉੱਥੇ ਨਹੀਂ ਜਾਣਾ, ਕਿਉਂਕਿ ਦੁਕਾਨ ਵਾਲਾ ਜਿਹੜਾ ਉਸ ਏਰੀਏ ਦਾ ਹੁੰਦਾ, ਉਹ ਪਹੁੰਚ ਰੱਖਦਾ ਆ, ਪਹੁੰਚ ਰੱਖਦਾ, ਉਹ ਫੋਨ ਕਰਾ ਦਿੰਦਾ। ਟਰੱਕ ਵਾਲੇ ਕੋਲ ਏਡੀ ਪਹੁੰਚ ਨਹੀਂ ਹੁੰਦੀ, ਕਿਉਂਕਿ ਟਰੱਕ ਵਾਲਾ ਘਰ ਛੱਡ ਕੇ ਬਹੁਤ ਦੂਰ ਗਿਆ ਹੁੰਦਾ ਸੀ, ਹਜ਼ਾਰਾਂ ਕਿਲੋਮੀਟਰ ਚੱਲ ਜਾਂਦੇ ਆ। ਜੇ ਅਸੀਂ ਆਪਣੇ ਘਰ 'ਚ ਬੈਠੇ ਹੋਈਏ ਜਾਂ ਤਾਂ ਕੋਈ ਕੁੱਤਾ ਵੀ ਭੌਂਕਣ ਦਈਏ, ਪਰ ਮਸਲਾ ਕੀ ਹੈ ਵੀ ਦੂਰੀਆਂ ਹੋਣ ਕਰਕੇ, ਆਪਣੇ ਪਰਿਵਾਰਾਂ ਤੋਂ, ਆਪਣੇ ਰਿਸ਼ਤੇਦਾਰਾਂ ਤੋਂ, ਸੱਜਣ ਮਿੱਤਰਾਂ ਤੋਂ ਦੂਰ ਹੋਣ ਕਰਕੇ, ਇਕੱਲੇ ਹੋਣ ਕਰਕੇ ਸਾਨੂੰ ਇਹ ਧੱਕਾ ਝੱਲਣਾ ਪੈਂਦਾ ਹਰੇਕ ਬੰਦੇ ਦਾ। ਪਰ ਬਾਈ ਜੀ, ਸਮਾਂ ਦੂਰ ਨਹੀਂ ਹੈਗਾ। ਇਹ ਜਿਹੜੇ ਟਰੱਕ ਡਰਾਈਵਰ ਘਟ ਰਹੇ ਆ, ਇੰਡੀਆ 'ਚ ਡਰਾਈਵਰ ਘਟ ਰਹੇ ਆ, ਜਿਹੜੇ ਡਰਾਈਵਰ ਨਹੀਂ ਨਾ ਮਿਲਣੇ, ਗੱਡੀਆਂ ਨਹੀਂ ਮਿਲਣੀਆਂ, ਇਹ ਮਹਿੰਗਾਈ ਦੇਖਿਓ ਕਿੱਥੇ ਜਾਂਦੀ ਆ। ਅੱਜ ਟਰੱਕ ਪਿਆਜ਼ ਢੋ ਰਹੇ ਆ, ਫਰੂਟ ਢੋ ਰਿਹਾ, ਸਭ ਕੁਝ ਢੋ ਰਿਹਾ, ਤਾਂ ਸਮਾਨ ਤੁਹਾਨੂੰ ਸਸਤਾ ਮਿਲ ਰਿਹਾ ਤੇ ਟਰੱਕ ਦਾ ਕਿਰਾਇਆ ਵੀ ਕੁਝ ਨਹੀਂ। ਉਹ ਜਿੱਲੇ ਟਰੱਕ ਘਟ ਗਿਆ ਨਾ, ਕਿਰਾਇਆ ਸਾਡਾ ਠੋਕ ਕੇ ਹੋਇਆ ਨਾ, ਤੇ ਉਹ ਚੀਜ਼ਾਂ ਤੁਹਾਡੀ ਮਹਿੰਗਾਈ ਜਿਹੜੀ ਤੁਹਾਡੇ ਵਸਤੂਆਂ 'ਚ ਹੀ ਪੈਣੀ ਆ। ਇਸ ਲਈ ਇਹ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਆ, ਕਿਤੇ ਵੀ ਕੋਈ ਵੀ ਇਦਾਂ ਦੀ ਪ੍ਰੋਬਲਮ ਹੁੰਦੀ ਆ, ਕੁਝ ਵੀ ਆ ਨਾ, ਉਹਦੇ ਵਿੱਚ ਕਿਰਪਾ ਕਰਕੇ ਤੁਸੀਂ ਇੱਕ ਤਾਂ ਉਹਨੂੰ ਨਿਊਜ਼ ਦੇ ਵਿੱਚ ਕੱਢੋ, ਦੂਜਾ ਭਾਈ ਵੀ ਇੱਕ ਵਾਰਨਿੰਗ ਤਾਂ ਦਿਓ ਅਗਲੇ ਨੂੰ। ਇੱਕ ਵਾਰਨਿੰਗ ਕਰਕੇ ਉਹਦਾ ਨੰਬਰ ਜਿਹੜਾ ਆ ਉਹ ਤੁਸੀਂ ਸਿਸਟਮ 'ਚ ਪਾ ਦਿਓ ਵੀ ਭਾਈ ਇਹ ਬੰਦੇ ਕੋਲ ਦੁਬਾਰਾ ਚੀਜ਼ ਫੜੀ ਗਈ ਤਾਂ ਫਿਰ ਇਹਨੂੰ ਜੁਰਮਾਨਾ ਹੋਊਗਾ। ਹੁਣ ਇੰਨੇ ਸੌ ਸਾਲਾਂ ਤੋਂ, ਸੌ ਕਹਿੰਦਾ, ਇੰਨੇ ਸਾਲਾਂ ਤੋਂ ਇਹ ਚੀਜ਼ਾਂ ਚੱਲ ਰਹੀਆਂ, ਡਰਾਈਵਰਾਂ ਨੂੰ ਤਾਂ ਕਈਆਂ ਨੂੰ ਪਤਾ ਨਹੀਂ ਹੁੰਦਾ, ਕਈਆਂ ਕੋਲ ਫੋਨ ਵੀ ਬਟਨਾਂ ਵਾਲੇ ਆ, ਤੇ ਤੁਸੀਂ ਚੱਕ ਕੇ ਪੱਚੀ ਹਜ਼ਾਰ ਦਾ ਫੁੱਲ ਉਹਦੇ ਠੋਕਤਾ। ਪਰ ਕਿਉਂ ਇਦਾਂ ਕਿਉਂ? ਕੀ ਕਾਰ ਵਾਲੇ ਤੋਂ ਕਿਸੇ ਤੋਂ ਨਹੀਂ ਤੁਹਾਨੂੰ ਤੰਬਾਕੂ ਮਿਲਿਆ? ਕਾਰ ਵਾਲੇ ਤੋਂ ਕਿਸੇ ਤੋਂ ਨਹੀਂ ਤੁਹਾਨੂੰ ਗੁਟਕਾ ਮਿਲਿਆ? ਮਸ਼ਹੂਰੀਆਂ ਵਾਲਿਆਂ ਤੋਂ, ਮਸ਼ਹੂਰੀਆਂ ਵਾਲਿਆਂ ਬਾਰੇ ਤਾਂ ਕੋਈ ਬੋਲਦਾ ਨਹੀਂ ਹੈਗਾ। ਹੁਣ ਉਹ ਮਸ਼ਹੂਰੀ ਵੀ ਬੈਨ ਕਰੋ ਨਾ, ਉਹ ਮਸ਼ਹੂਰੀ ਵੀ YouTube ਤੇ ਬੈਨ ਕਰੋ, ਉਹ ਮਸ਼ਹੂਰੀ ਵੀ ਟੀਵੀ 'ਚ ਬੈਨ ਕਰੋ। ਯਾਰ, ਇਹ ਚੀਜ਼ਾਂ ਜਿਹੜੀਆਂ ਇਹ ਬਹੁਤ ਆਪਾਂ ਨੂੰ ਦੁ- ਦੁੱਖ ਦਿੰਦੀਆਂ, ਆਪਣੇ ਦਿਲ ਨੂੰ ਪੇਨ ਹੁੰਦੀ ਆ ਵੀ ਭਾਈ ਆਪਣੇ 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 ਡਰਾਈਵਰਾਂ ਨਾਲ ਕਿਉਂ ਇਦਾਂ ਹੁੰਦੀ ਆ। ਸੋ ਬੇਨਤੀ ਆ ਵੀ ਇਹ ਜਿਹੜੇ ਸਿਸਟਮ ਆ, ਇਹਨਾਂ ਨੂੰ ਚੱਜ ਨਾਲ ਚਲਾਓ। ਹੋ ਸਕੇ ਤਾਂ ਉਸ ਵੀਰ ਨੂੰ ਜਿਹੜਾ ਤੁਸੀਂ ਡੰਡ ਲਾਇਆ ਆ, ਉਹਦਾ ਵਾਪਸ ਕੀਤਾ ਜਾਵੇ। ਅਗਲੀ ਵਾਰਨਿੰਗ ਤੇ ਉਹਦਾ ਪੱਚੀ ਦੀ ਬਜਾਏ ਪੰਜਾਹ ਕਰੋ, ਅਗਲੀ ਵਾਰਨਿੰਗ ਤੇ ਉਹਨੂੰ ਪੰਜਾਹ ਹਜ਼ਾਰ ਰੁਪਇਆ ਕਰੋ, ਕਿਉਂਕਿ ਇੱਕ ਵਾਰਨਿੰਗ ਬਹੁਤ ਜ਼ਰੂਰੀ ਆ। ਰੱਬ ਵੀ ਬੰਦੇ ਨੂੰ ਮੌਕੇ ਦਿੰਦਾ, ਤੁਸੀਂ ਤਾਂ ਇਨਸਾਨ ਹੋ ਕੇ ਮੌਕਾ ਨਹੀਂ ਦੇ ਰਹੇ। ਸੋ ਧੰਨਵਾਦ, ਕੁਝ ਗਲਤ ਕਿਹਾ ਮਾਫ ਕਰਨਾ, ਪਰ ਅਸੀਂ ਗੁਟਕੇ ਤਮਾਕੂ ਨੂੰ ਕੋਈ ਪਹਿਲ ਨਹੀਂ ਦਿੰਦੇ। ਸਾਡੇ ਲਈ ਇਹ ਬਹੁਤ ਬੁਰੀ ਚੀਜ਼ ਆ, ਇਹ ਬੰਦ ਹੋਈ ਬਹੁਤ ਵਧੀਆ, ਪਰ ਡਰਾਈਵਰ ਨੂੰ ਇਦਾਂ ਨਾ ਠੋਕੋ, ਇਦਾਂ ਨਾ ਠੋਕੋ। ਧੰਨਵਾਦ।